ਜਿਵੇਂ ਹੀ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੀ ਕਮਲਕੌਰ ਦਾ ਕਤਲ ਕੇਸ ਸੁਲਝਿਆ ਨਾਲ ਨਾਲ ਜਿੰਨੇ ਵੀ ਅਕਾਊਂਟ ਸੋਸ਼ਲ ਮੀਡੀਆ ਤੇ ਗੰਦ ਪਰੋਸਣ ਨੂੰ ਐਕਟਿਵ ਹੋਏ ਹਨ ਉਹਨਾਂ ਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਹਨ ਹੁਣ ਅਗਲਾ ਨੰਬਰ ਕਿਸ ਦਾ ਲੱਗੇਗਾ ਇਹ ਤਾਂ ਸਮਾਂ ਹੀ ਦੱਸੇਗਾ ਹੁਣ ਨੰਬਰ ਲੱਗਿਆ ਅਪਰੀਤ ਜੱਟੀ ਦਾ ਇੰਸਟਾਗ੍ਰਾਮ ਤੇ ਗੰਦ ਪਾਉਣ ਵਾਲੀ ਅਪਰੀਤ ਜੱਟੀ ਨੂੰ ਵੀ ਆ ਗਈ ਕਾਲ ਭਾਈ ਅਮਰਿਤਪਾਲ ਸਿੰਘ ਮਹਿਰੋ ਹੋਏ ਸਿੱਧੇ ਹਾਂਜੀ ਖੀ ਜੱਟੀ ਬੋਲਦੀ ਹੈ ਹਾਂਜੀ ਕੁਝ ਨਾ ਨਟ ਤੇ ਬੰਦ ਕੋਈ ਹਟਨਾ ਕਿ ਨਹੀਂ ਹਟਨਾ ਗੰਦ ਜਿਹੜਾ ਪਹਿਲੇ ਕੰਦ ਵਿੱਚ ਹੋਈਆਂ ਕਿ ਮੈਨੇ ਦੱਸਣਾ ਗਲਤੀ ਕੀਆ ਮੈਂ ਤੁਹਾਨੂੰ ਦੱਸਣਾ ਵੀ ਪਾਰਕਿੰਗ ਇਕੱਲੀਆਂ ਬਟਿੰਡੇ ਜੁ ਨਹੀਂ ਪਾਰਕਿੰਗ ਅੱਤਰ ਬੰਦੇ ਦੀ ਬਹੁਤ ਆ ਗਿਆ ਹਾਂ ਹਾਂਜੀ ਹੋਈ ਹੈ ਮੈਨੇ ਮੈਨੂੰ ਗਲਤੀ ਦੱਸਣਾ ਮੈਨੂੰ ਉਹ ਐਸਟਰੋਲੋਜੀ ਪ੍ਰਮੋਸ਼ਨ ਕਰਕੇ ਤੁਮ ਤੋਂ ਮਨਾਈ ਕਿ ਤਾ ਨਹੀਂ ਤੇ ਮੈਂ ਬੰਦ ਕੀਤੀਆਂ ਨਾ ਮੈਨੂੰ ਕਿਉਂ ਅੱਜ ਤੱਕ ਟੌਰਚਰ ਕਰਦੇ ਹੋ ਯਾਰ ਤੁਸੀਂ ਕਿਉਂ ਇਹ ਵੀਡੀਓ ਪਾ ਰਹੇ ਜਿੱਨਾਂ ਤੇ ਕੀ ਵੀ ਹੁੰਦਾ ਤੁਸੀਂ ਕੋਈ ਨਹੀਂ ਕੋਈ ਕਦੀ ਕੋਈ ਕਾਰ ਦੇ ਵੀਡੀਓ ਬਣਾ ਲਾਗੇ ਕਿਉਂ ਤੁਸੀਂ ਪੰਜਾਬ ਦਾ ਪੇੜਾ ਕਰਕੇ ਤੁਹਾਡਾ ਹੋ ਨਾਰਮਲ ਸੌਂਗਸ ਨੇ ਵੀਰੇ ਅੰਕਲ ਤੁਸੀਂ ਜੋ ਹੋ ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ ਮੈਂ ਕੀ ਗਲਤ ਕਰਦੀ ਪਈ ਉਹ ਤੇ ਸਾਰੇ ਕਰਦੇ ਨਾ ਕਿਹੜਾ ਮੇਰੀ ਗੱਲ ਸਿਰਫ ਇਹੀ ਆਪਣੇ ਪਾਸ ਮੈਨੂੰ ਨਹੀਂ ਗੱਲ ਹੋ ਹੀ ਨਾ ਕਿ ਤੁਸੀਂ ਅਸਪੜੋਦੀ ਪ੍ਰਮੋਸ਼ਨ ਬੰਦ ਕਰ ਦਿਓ ਉਹ ਮੈਂ ਬੰਦ ਕੀਤੀ ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਂਟਿੰਗ ਉਹ ਮੈਨੂੰ ਨਹੀਂ ਪਤਾ ਮੇਰੀ ਜਿਹੜੀ ਚੀਜ਼ ਤੋਂ ਕਰ ਲਈ ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ ਮੇਰੇ ਪਾਸ ਐਹੀ ਗੱਲ ਹੋਈ ਹਿਓ ਉਹਨਾਂ ਨਾਲ ਕੰਦਿਆ ਕਾਦੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਇਆ ਚਲੋ ਠੀਕ ਹੈ ਤੁਸੀਂ ਕਿਹਾ ਕਿ ਮੈਂ ਆਪਣਾ ਪੇਜ ਬੰਦ ਕਰਦਾ ਮੈਂ ਤੁਹਾਨੂੰ ਇਹ ਗੱਲ ਕੰਨੀ ਆ ਕੰਨਵਾ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਈ ਜਾਈ ਗੁਰੂ ਮਹਾਰਾਜ ਤੋਂ ਮਾਫੀ ਚਲੋ ਜੀ ਗਲਤੀ ਨਹੀਂ ਤਾਂ ਦੱਸੋ ਕੀ ਹੋਦੀ ਨਹੀਂ ਪੈਣੀ ਚਾਹੀਦੀ ਮੈਂ ਨਹੀਂ ਪਾਉਂਦੀ ਕੋਈ ਵੀ ਕੋਈ ਵੀ ਕਿਸੇ ਨੂੰ ਸੌਂਕੇ ਤਾਂ ਵੀਡੀਓ ਨਹੀਂ ਪੈਣੀ ਜਾਈ ਤੁਹਾਨੂੰ ਮਦਦਤਾ ਬਟ ਇਦਾਂ ਨਹੀਂ ਨਾ ਹੁਣ ਮੇਰੇ ਕੰਦੇ ਦਾ ਖਾਚਾ ਮੇਰੇ ਬੋਖਾ ਮੈਂ ਆਪਣੇ ਕੰਦੇ ਸ਼ਰਕਤ ਥੋੜੀ ਲੈ ਕੇ ਆਉਣੇ ਆ ਮੈਂ ਕਿੱਦਾਂ ਕਰ ਮੈਨੂੰ ਕੋਈ ਸ਼ੌਂਕ ਥੋੜੀ ਵੀਡੀਓ ਪਾ ਨਹੀਂ ਖर्चा ਤਾਂ ਤੇ ਕਰਦਾ ਹੈਗਾ ਤੇਰਾ ਘਰ ਵਾਲਾ ਕੀ ਨਗਰ ਮੇਰਾ ਘਰ ਵਾਲਾ ਸਭ ਕੁਝ ਕਰਦਾ ਮੇਰੀ ਮੇਰਾ ਪਿਓ ਨਹੀਂਗਾ ਮੇਰਾ ਭਰਾ ਨਹੀਂਗਾ ਮੇਰੀ ਮਾਂ ਆ ਮੇਰੀ ਭੈਣ ਉਹਨਾਂ ਨੇ ਚੱਕੋ ਆ ਗਏ ਮੈਂ ਬੰਦ ਕਰ ਦੂੰ ਮੈਂ ਸਾਰੇ ਫੌਂਡ ਬੰਦ ਕਰ ਦੂੰਣਾ ਕੰਮ ਨਹੀਂ ਕਰਦਾ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ ਉਹਨਾਂ ਨੇ ਜਾਣਾ ਪਰ 1.5 ਸਾਲ ਨੂੰ ਜਾਣਾ ਮੈਂ ਉਹਦੇ ਚੱਕੂ ਮੈਂ 1.5 ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ 1.5 ਸਾਲ ਨੂੰ ਜਾਣਾ ਕਿਹੜਾ ਪਰਣਾ ਤੇਰਾ ਨਾਲ ਕੰਮ ਕਰਦਾ ਅੱਜ ਤੱਕ ਨੀ ਕੋਈ ਖੋਟ ਨਹੀਂ ਆਣੀ ਕਿੰਨੇ ਫੋਟੋਆਂ ਤੇਰਾ ਨਾਲ ਆਹ ਜਾਣਾ ਮੇਰੇ ਘਰ ਵਾਲੇ ਦੇ ਫੋਨ ਚ ਤੇਰੇ ਘਰ ਵਾਲੇ ਨੇ ਗੱਲ ਖੁੱਟ ਬੈਹ ਕੀਤੀ ਗਈ ਆ ਕੀ ਵੀਰ ਆਹੀ ਕੋਟੜ ਕਰਦਾ ਭੰਦਾ ਭੇਜਿਆ ਜੀ ਉਹਨੇ ਇਹਨੂੰ ਖੁਦ ਇਹਨੇ ਸਭ ਤੋਂ ਮੋਬਾਈਲ ਵਾਲੀ ਆ ਲੈ ਕੋ ਮੈਂ ਆਪ ਦੇਖ ਲਿਆ ਖਿਆਲ ਦੇ ਨਵਾਂ ਬੰਦੇ ਨਾਲ ਦਿਨਾ ਮੇਰੇ ਘਰ ਵਾਲੇ ਹੁਣ ਚ ਕੰਮ ਕੋਈ ਕਰਦੇ ਨਹੀਂ ਵੀਰੇ ਕਿਹੜੀ ਫੋਟੋ ਦਿਖਾਵਾਂ ਮੈਨੂੰ ਹਥਿਆਰ ਨਾਲ ਪਰ ਪਲੀਜ਼ ਇਹ ਜਿਹੜੀ ਗੱਲ ਅੱਗੇ ਹੋ ਲੋ ਨਾ ਇਹ ਗੱਲ ਆਪਣੇ ਘਰ ਨਾਲ ਪੁੱਛੋ ਪੁੱਛ ਨਹੀਂ ਪਈ ਮੈਨੂੰ ਸਭ ਕੁਝ ਉਹਦਾ ਫੋਨ ਮੇਰੇ ਕੋਲ ਹੈ ਉਹ ਫੋਨ ਜਿਹੜਾ ਇਹਨੇ ਇਹ ਜਿਹਨੇ ਰੱਖਿਆ ਹੋ ਸਭ ਕੁਝ ਦੇਖੋ ਦੇਖਿਆ ਮੈਂ ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋ ਗਈ ਮੈਨੂੰ ਸੈਂਡ ਕਰੋ ਨਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਉਹ ਕਰੋ ਨਾ ਤੁਸੀਂ ਜਿਹੜੀ ਚੀਜ਼ ਦੀ ਮ ਚਲੋ ਠੀਕ ਹੈ ਤੁਹਾਨੂੰ ਸਿੰਪਲ ਸਾਉਂਡ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕਾ ਅੱਜ ਤੋਂ ਬਾਅਦ ਕੇ ਤੇਰੇ ਪੈਰ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹ ਕਿਹੜੀ ਫੋਟੋ ਥੱਥਾ ਰਾਣਾ ਜਿਹੜੀ ਗੱਲ ਆ ਕਿ ਉਹ ਕਰੋ ਨਾ ਤੂੰ ਜਿਹੜੀ ਜਿਹਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਬੇਦਰਦ ਕਰਤਾ ਪੰਜਾਬ ਦਾ ਚਲੋ ਠੀਕਾ ਜੀ ਤੁਹਾਨੂੰ ਸਿੰਪਲ ਸਾਉਂਡ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕਾ ਅੱਜ ਤੋਂ ਬਾਅਦ ਕੇ ਤੇਰੇ ਪੈਰ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਆਹ ਨੀ ਕਾਲਿਆ ਦੀ ਪਹਿਲਾਂ ਮੈਂ ਤੁਹਾਡੀ ਕੋ ਪਹਿਲੇ ਦੇਖੋ ਨਹੀਂ ਸੀ ਖੂਨ ਪੀਤਾ ਪੈਣਾ ਮੇਰਾ ਬੇਕੂ ਦਾ ਨਹੀਂ ਬੇਕੂ ਬੈਠਿਆ ਮੈਂ ਕਿਹੜੀ ਤੇਰੀ ਸਿੱਧੀ ਮਾਫੀ ਮੰ ਹਿੰਦ ਆ ਨਕਾ ਉਹ ਮੈਂ ਕਿਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੋਕ ਨੂੰ ਦੇਰ ਦੋ ਸਾਲੋਂ ਮੈਂ ਆਪਣਾ ਵੀ ਪੰਦ ਕਰਦਾ ਮੇਰਾ ਸ਼ੌਕ ਹੈ ਮੈਂ ਆਪਣੇ ਚਵਾਵੀ ਜਿੰਦਗੀ ਨਹੀਂ ਕਰ ਸਕਦੀ 5 ਮਹੀਨਾ ਤੱਕ ਮੇਰਾ ਜਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਹੈ ਨਾ ਮੇਰੇ ਦਿਮਾਗ ਤੇ ਡਿਪਰੈਸ਼ਨ ਦੇਖੋ ਹੁੰਦਾ ਹਾਂ ਕਰਦੇ ਹੋ ਮਿਲਦਾ ਯਾਰ ਅਗਰ ਨਹੀਂ ਜਪਰਾ ਗਿਆ ਜਪਰਾ ਗਿਆ ਨਹੀਂ ਬਈ ਜਪਰਾ ਜਿਹਨੂੰ ਸੇਟਪ ਟੋਨਾ ਨਾ ਹੋਵੇ ਭਰਾਣਾ ਨਾ ਹੋਵੇ ਤਾਂ 500 500 ਲੋਕ ਤਾਂ ਮੰਨ ਕੇ ਨਾ ਕੋ ਮੇਰਾ ਸਭ ਕੁਝ ਹੋ ਜਾਂਦਾ ਆ ਸਭ ਕੁਝ ਹੋ ਜਾਂਦਾ ਕਿਹੜਾ ਭਰਾ ਤੇ ਮੌਨ ਚੱਕਣਾ ਨਹੀਂਗਾ ਕਮਾਲੂ ਕੋਈ ਨਹੀਂ ਕਮਾਲੂ ਨਹੀਂ ਨਹੀਂ 100 ਮਿੰਟ ਦੀ ਕੋਈ ਘੇੜ ਕਰਕੇ ਆ ਕੇ ਪਈਏ ਇਹ ਤਾਂ ਮੁਕਿਆ ਹੋਇਆ ਨਹੀਂ ਹੈ ਮੇਰੇ ਉਸੇ ਸਭ ਕੁਝ ਹੈਗਾ ਬਾਕੀ ਕੋਈ ਕਹਿ ਰੋ ਦਿਲ ਤਾਂ ਥੋੜੀ ਹੋ ਮੇਰੇ ਘਰੋਂ ਥੋੜੀ ਦੇ ਸਕਦੇ ਹੋ ਆਪਰੇ ਸੋਚਣ ਕਿ ਜਦ ਤੂੰ ਆਪ ਕਮਾਉਣ ਲੱਗੂਗਾ ਤਾਂ ਉਦੋਂ ਮੈਂ ਬੰਦ ਕਰ ਦੂੰਗੀ ਅੱਛਾ ਇਹ ਇਹ ਗੱਲ ਇਹ ਗੱਲ ਕਰ ਸਾਥ ਰੱਖੀਏ ਕਿ ਜਿੱਦ ਕਰ ਸਾਹੀ ਕਮਾਉਂਦੇ ਨਹੀਂ ਮੇਰਾ ਮੁੰਡਾ ਕਮਾਉਂਦਾ ਤੂੰ ਲੱਗਰ ਦਾ ਬਲਾਅ ਬੱਸ ਮੈਨੂੰ ਲੱਗਦਾ ਕਿ ਕਿਹੜੀ ਫਰਾਈ ਮੈਂ ਲੰਗੀ ਹੋਊਗੀ ਥੋੜੀ ਵੀਡੀਓ ਬਣਾਉਣੇ ਆ ਤੁਹਾਡੇ ਬੰਮਾ ਲੱਗਰ ਦਾ ਬੁਲਾਉਂਦੇ ਜੇ ਹੋਤੀ ਸਾਡੇ ਤੇ ਜੇ ਯਾਰ ਤੂੰ ਇਹ ਮੈਨੂੰ ਵੀ ਨਾ ਕਿਹੜਾ ਫੋਨ ਜੇ ਤੈਨੂੰ ਸਿੰਪਲ ਵੀਡੀਓ ਦੇਖ ਕੇ ਚਲੋ ਕਾਲ ਆਦੀ ਤੂੰ ਕੌਣ ਵਾਸੀ ਤੇ ਆਪਣੇ ਰੀਅਲ ਨੰਬਰ ਤੇ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਨੋਂ ਕਾਲ ਰਾਈਟ ਤੋਂ ਕਿਉਂ ਫੋਨ ਆਉਂਦੇ ਪੈ। ਮੇਰਾ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਹੁੰਦਾ ਪਿਆ। ਮੈਂ ਤੈਨੂੰ 2 ਦਿਨ ਦਾ ਸਮਾਂ ਦਿੱਨਾ ਸੀ ਨਾ 2 ਦਿਨਾਂ ਲਈ ਲੈ ਕੇ ਵਾਇਰਲ ਕੁਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਅੱਜ ਤੋ ਕਿੱਡੇ ਦਿਨ ਆਪਣਾ ਇਝਾਂ ਗਾਂ ਦੇਖ ਲਓ ਤਿੰਨ ਦਿਨ। ਚਲੋ ਠੀਕ ਹੋ ਗਿਆ। ਮੈਂ ਅਹੀਂ ਪ੍ਰਵਾਹ ਕਰਨੀ ਕਿ ਤੇਰਾ ਬੱਚਾ ਆ ਗਿਆ ਵੀ ਨਹੀਂ ਬੱਚਾ ਵਾਚ ਫੋਨ ਆ ਪਿੱਛੇ ਕੋਈ ਹੈਗਾ ਤੇ।